ਹਜ਼ਾਰ
ਏਕਮ ਦੇ ਤਿੰਨ ਜੱਫੇ ਯਾਦ ਅਮਰੀਕਾ ਦਲਜੀਤ ਨੰਬਰਦਾਰ ਅਮਨ ਅਮਰੀਕਾ ਸਤਨਾਮ ਭੰਗੂ, ਉਹ ਗੱਲ ਗਿਆਰਾਂ ਹਜ਼ਾਰ ਤੇ ਏ
ਬਾਰਾਂ ਹਾਂ। ਲਓ ਮਨਜੀਤ ਨਵੇਂ ਪਿੰਡ ਦੀ ਧਰਤੀ ਹੈ, ਜਿੰਦਾ ਢਿੱਲੋਂ ਗਮਾਨਪੁਰੀਆ ਫਰਾਂਸ ਮਾਣ ਕਰਦਾ ਗੱਭਰੂ ਦੀ ਖੇਡ ਉੱਪਰ, ਪਰ ਪਹਿਲਾ ਜੱਫਾ ਪੰਜਾਹ ਹਜ਼ਾਰ ਫਰੰਦੀਪੁਰੀਆ ਗੋਪੀ, ਗੋਪੀ ਤੇ ਮਨਜੀਤ ਨਵੇਂ ਪਿੰਡ ਦੀ ਧਰਤੀ, ਦੂਸਰੇ ਪਾਸੇ ਫਰੰਦੀਪੁਰੀਆ। ਆਓ ਵੱਜਦੀਆਂ ਧੌਲਾਂ, ਵੱਜਦੇ ਧੱਕੇ, ਨੰਬਰ ਫਰੰਦੀਪੁਰੀਏ ਦਾ।
ਇਹ ਪਰ ਅਜੇ ਸਸਪੈਂਸ ਜਾਰੀ ਹੈ। ਫਰੰਦੀਪੁਰੀਏ ਦੇ ਉੱਪਰ ਪਝੱਤਰ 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 ਹਜ਼ਾਰ, ਪਰ ਇਧਰ ਅਨ ਦਲਜੀਤ ਨੰਬਰਦਾਰ ਅਮਨਦੀਪ ਭੰਗੂ ਤੇ ਸਤਨਾਮ ਭੰਗੂ ਨੰਬਰਦਾਰ ਪਰਿਵਾਰ ਤੇ ਨਾਲ ਨੰਬਰਦਾਰ ਤੇ ਭੰਗੂ ਪਰਿਵਾਰ। ਉਹ ਗੱਲ ਗਿਆਰਾਂ ਹਜ਼ਾਰ ਤੇ, ਗੱਲ ਗਿਆਰਾਂ ਹਜ਼ਾਰ ਤੇ, ਗੱਲ ਗਿਆਰਾਂ ਹਜ਼ਾਰ ਤੇ ਏ ਉਹ ਤਾੜੀ ਤਾਂ ਵਰਦੀ ਆ।
ਆਓ ਤਾੜੀ ਬਣਦੀ ਨੰਬਰ ਰੇਡਰ ਦਾ ਦਮਨੀ ਤੇ ਗੋਪੀ ਦਾ ਚੇਲਾ ਏਕਮ ਨੌਜਵਾਨ, ਪਰ ਸਾਹਮਣੇ ਲੋਧੀ ਜਗਦੇਵ ਕਲਾ।
ਲੋਧੀ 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 ਏ ਉਹ ਤਾੜੀ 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 ਦੀ ਮਦਦ ਪਹਿਲ ਦੇ ਆਧਾਰ ਤੇ ਕੀਤੀ ਹੈ। ਅਮਨ ਭਰਾ ਅਮਰੀਕਾ ਵਾਲੇ ਦਾ ਧੰਨਵਾਦ ਹੈ। ਉਧਰ ਯਾਦ ਹੋਣੀ ਸਤਨਾਮ ਹੋਣੀ ਧੰਨਵਾਦ ਹੈ। ਪਰ ਇਧਰ tower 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 ਓਏ ਅੱਜ ਕੱਲ੍ਹ ਟਾਵਰ ਰਾਜਾ ਫੋਮ 'ਚ ਚੱਲਦਾ, ਉਹ ਟਾਵਰ ਦਾ ਸਪੋਰਟੀਏ ਏ ਬੱਲੇ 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 ਉਹ ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ ਉਹ ਤਾੜੀਆਂ ਆ ਜਿਹੜੀ ਸੋੜੀ ਤੱਕ ਪਹੁੰਚਦੀ ਕਰ ਦਈਏ ਗਿਆਰਾਂ ਹਜ਼ਾਰ ਦੀ ਧੰਨਵਾਦ ਹੋਵੇਗਾ। ਪਰ ਇਧਰਲੇ ਪਾਸੇ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਉਹ ਫੱਕਰ ਝੰਡੇ ਵਾਲਾ ਏ ਉਹ ਬੱਲੇ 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 ਉਹ ਮੇਲਾ
ਵਾਹ ਵੀ ਜੀਤ ਨੰਬਰਦਾਰ ਬੀਰੀ ਪੀਰੀ ਭੰਗੂ ਟਰਾਂਸਪੋਰਟ ਅਮਰੀਕਾ ਵਾਲੇ ਤੇ ਅਮਨਦੀਪ ਜੀਐਸ ਭੰਗੂ ਟਰਾਂਸਪੋਰਟ ਅਮਰੀਕਾ ਵਾਲੇ ਸਤਨਾਮ ਭੰਗੂ ਹੁਣੀ, ਪਰ ekam fatahpuria ਏ ਤੇ ਦੀਪ ਦੀ ਟੱਕਰ
ਏ ਪਰਦੀਪ ਛਾਤੀ ਤੇ ਅਮਨ ਸਾਡਾ ਭੰਗੂ ਅਮਰੀਕਾ ਦੇ ਵਿੱਚ ਹੈ, ਦਲਜੀਤ ਨੰਬਰਦਾਰ ਅਮਰੀਕਾ। ਪਰ ਆ ਮੁੰਡੇ ਦੇ ਵੀ ਕਹਿੰਦੇ ਇਕੱਤੀ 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 ਏ ਉਹ ਤਾੜਾ
ਨੇ ਸਾਹਮਣੇ ਇਹ ਫਰੰਦੀਪੁਰੀਆ ਲੱਗ ਗਿਆ ਮੇਰੇ ਮਿੱਤਰੋ। ਇੱਕ ਪਾਸੇ ਨਵੀਂ ਦੀ ਉਮਰ ਤੇ ਦੂਸਰੇ ਪਾਸੇ ਤਜਰਬਾ ਬੋਲੂ ਲਵ ਪੱਧਰੀ ਟੱਕਰ ਚੋਟੀ ਦੀ ਮੇਰੇ ਮਿੱਤਰੋ ਹੁੰਦੀ ਹੋਈ ਬੱਲੇ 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 ਬੱਲੇ। ਇਹ ਫਰੰਦੀਪੁਰੀਆ ਵਾਈਏ ਤੋਲਾ, ਆਹ ਸੁੱਟ ਲਿਆ, ਆਹ ਸੁੱਟ ਲਿਆ, ਲੱਗ ਗਿਆ ਜੱਫਾ।
ਇੱਕ ਲੱਖ ਦੇ ਗੱਲ ਖੜ ਗਈ।
ਏ ਹੇ ਹੇ ਹੇ।
ਲਵ ਗੋਪੀ ਲਵ ਉਹ ਸਾਈਡ ਤੇ ਪਾਸੇ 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 ਆਓ ਲਵਲੀ ਤਾੜੀ।